ਕਿ ਮੋਦੀ ਸਾਹਿਬ ਜੋ ਕਹਿੰਦੇ ਆ, ਉਹ ਕਰਕੇ ਦਿਖਾਉਂਦੇ ਆ। ਉਹ ਇਹ ਆਮ ਜਨਤਾ ਨੂੰ ਵੀ ਪਤਾ। ਆਯੁਸ਼ਮਾਨ ਕਾਰਡ ਪਹਿਲਾਂ ਹੀ ਚੱਲ ਰਹੇ ਸੀਗੇ ਪੰਜ ਲੱਖ ਦਾ, ਜਿਹਦੇ 'ਚ ਇਲਾਜ ਫ੍ਰੀ ਹੁੰਦਾ ਆ। ਹੁਣ ਮੋਦੀ ਸਾਹਿਬ ਨੇ ਇੱਕ ਕੱਢਿਆ ਨਵਾਂ ਸੱਤਰ ਸਾਲ ਤੋਂ ਉੱਪਰ ਵਾਸਤੇ। ਇਹਨਾਂ ਨੂੰ ਤੇ ਸਰਕਾਰ ਚਲਾਣੀ ਨਹੀਂ ਆਈ, ਵਿੱਚ ਸਰਕਾਰ ਚਲਾਉਂਦੇ ਕਿੱਦਾਂ? ਇਹਨਾਂ ਦਾ ਮਜ਼ਾਕ ਸਮਝ ਲਿਆ ਹਰ ਗੱਲ ਦਾ ਕਿ ਅਸੀਂ ਸੱਤਰ ਸਾਲ ਦੇ ਬਜ਼ੁਰਗਾਂ ਵਾਸਤੇ ਆਯੁਸ਼ਮਾਨ ਸਕੀਮ ਚਾਲੂ ਕਰ ਦਾਂਗੇ। ਬੀਬੀਆਂ ਨੂੰ ਕਿਹਾ ਸੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਦੇਖੋ, ਫਰਵਰੀ ਦੇ ਵਿੱਚ ਤਿੰਨ ਸਾਲ ਹੋ ਜਾਣੇ ਇਹਨਾਂ ਦਾ ਕਾਰਜਕਾਲ ਹੁੰਦਿਆਂ, ਮਿਲਿਆ ਕਿਸੇ ਨੂੰ ਹਜ਼ਾਰ ਰੁਪਈਆ? ਸਾਡੀ ਭਾਰਤੀ ਜਨਤਾ ਪਾਰਟੀ ਸਭ ਤੋਂ ਵੱਧ ਵੋਟਾਂ ਲੈ ਕੇ ਔਰ ਸਭ ਤੋਂ ਵੱਧ ਕੈਂਡੀਡੇਟ ਆਪਣੀ ਜਿਤਾ ਕੇ ਆਏਗੀ ਔਰ ਇਸ ਦਾ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਊਗਾ ਵੀ ਸੱਤਾਧਾਰੀ ਪਾਰਟੀ ਨਾਲੋਂ ਵੱਧ ਸਾਡੇ ਪਾਰਸ਼ਦ ਚੁਣਾਵ ਜਿੱਤਣਗੇ, ਅਸੀਂ ਆਪਣਾ ਮੇਅਰ ਬਣਾਵਾਂਗੇ। ਪਿਛਲੇ ਤੁਸੀਂ ਦੇਖੋ ਨਾ, ਵਿਕਾਸ ਦੇ ਕੰਮ ਦੇਖੋ, ਜਿੰਨੇ ਪ੍ਰੋਜੈਕਟ ਆਏ ਹੈ, ਵੱਡੇ ਪ੍ਰੋਜੈਕਟ ਆਏ ਆ, ਚਾਹੇ ਕਟਰਾ ਹਾਈਵੇ ਹੈ, ਚਾਹੇ ਕੋਈ ਵੀ ਹੈ, ਜਿੰਨੇ ਵੀ ਐਕਸਪ੍ਰੈਸ ਬਣ ਰਹੇ ਆ, ਮੋਦੀ ਸਰਕਾਰ ਦੇ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪ੍ਰਾਈਮ ਸਵੇਰਾ ਤੇ ਮੈਂ ਹਾਂ ਅਨੂਪ ਬੈਸ। ਲੁਧਿਆਣਾ ਸ਼ਹਿਰ ਦੇ ਵਿੱਚ ਨਗਰ ਨਿਗਮ ਚੋਣਾਂ ਦਾ ਤਰੀਕ ਹੈ ਜਿਹੜੀ ਉਹ ਅਨਾਉਂਸ ਹੋ ਚੁੱਕੀ ਹੈ ਔਰ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਉਹ ਆਪਣੀ ਕਿਸਮਤ ਅਜ਼ਮਾਨ ਦੇ ਲਈ ਆਪਣਾ ਪੂਰਾ ਜ਼ੋਰ ਲਗਾ ਰਹੇ ਨੇ, ਆਪਣਾ ਪ੍ਰਚਾਰ ਪ੍ਰਸਾਰ ਕਰਨ ਦੇ ਲਈ, ਤਾਂ ਕਿ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਜਿਹੜੀ ਅੱਛੀ ਲੀਡ ਦੇ ਨਾਲ ਜਿੱਤ ਸਕਣ। ਔਰ ਪ੍ਰਾਈਮ ਸਵੇਰਾ ਚੈਨਲ ਤੇ ਅਸੀਂ ਤੁਹਾਨੂੰ ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਉਹਨਾਂ ਵਾਰਡਾਂ ਦੇ ਹਾਲਾਤ ਦਿਖਾਏ ਨੇ ਕਿ ਜਿਹੜੇ ਸਾਬਕਾ ਕਾਉਂਸਲਰ ਸਾਹਿਬਾਨ ਰਹੇ ਨੇ, ਉਹਨਾਂ ਵੱਲੋਂ ਆਪਣੀ ਵਾਰਡਸ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਕੀਤੇ ਗਏ ਨੇ। ਔਰ ਇਸੇ ਲੜੀ ਨੂੰ ਜਾਰੀ ਰੱਖਦਿਆਂ ਇਸ ਵਕਤ ਅਸੀਂ ਮੌਜੂਦ ਹਾਂ ਬ- ਅ, ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਧਾਨ ਸ਼ਿਵਪੁਰੀ ਸ਼੍ਰੀ ਅਸ਼ੋਕ ਰਾਣਾ ਜੀ ਦੇ ਗ੍ਰਹਿ ਵਿਖੇ। ਅਗਲੀ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਔਰ ਜਾਣਕਾਰੀ ਲਵਾਂਗੇ ਕਿ ਇਸ ਵਾਰ ਦੀਆਂ ਨਗਰ ਨਿਗਮ ਚੋਣਾਂ ਦੇ ਵਿੱਚ ਬੀਜੇਪੀ ਕਿਸ ਤਰ੍ਹਾਂ ਦੀ ਰਣਨੀਤੀ ਦਾ ਇਸਤੇਮਾਲ ਜਿਹੜਾ ਉਹ ਕਰਨ ਜਾ ਰਹੀ ਹੈ। ਸਭ ਬਹੁਤ ਬਹੁਤ ਸਵਾਗਤ ਹੈ ਪ੍ਰਾਈਮ ਸਵੇਰਾ ਦੀ ਸਮੁੱਚੀ ਟੀਮ ਵੱਲੋਂ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡੀ ਪ੍ਰਾਈਮ ਸਵੇਰਾ ਦੀ ਟੀਮ ਦਾ, ਜੋ ਤੁਸੀਂ ਦੁਨੀਆ ਤੱਕ ਸਾਰੇ ਸ਼ਹਿਰ ਵਾਸੀਆਂ ਨੂੰ ਸੱਚ ਦਿਖਾ ਰਹੇ ਹੋ ਔਰ ਮੀਡੀਆ ਜਿਹੜਾ ਇੱਕ ਸਤੰਭ ਹੁੰਦਾ ਆ ਜਨ ਜਨ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਵਾਸਤੇ।
ਜੀ ਅ, ਰਾਣਾ ਸਾਹਿਬ, ਇਸ ਵਾਰ ਨਗਰ ਨਿਗਮ ਚੋਣਾਂ ਜਿਹੜੀਆਂ ਲੰਬੇ ਸਮੇਂ ਦੇ ਬਾਅਦ ਹੋ ਰਹੀਆਂ, ਲਗਭਗ ਸੱਤ ਸਾਲ ਦਾ ਸਮਾਂ ਜਿਹੜਾ ਬੀਤ ਗਿਆ ਸੀਗਾ ਚੋਣਾਂ ਹੋਈਆਂ ਨੂੰ, ਔਰ ਬੀਜੇਪੀ ਦੀ ਰਣਨੀਤੀ ਕੀ ਰਹੇਗੀ ਇਸ ਵਾਰ ਦੀਆਂ ਚੋਣਾਂ ਦੇ ਵਿੱਚ, ਕਿਸ ਤਰ੍ਹਾਂ ਜਿਹੜੇ ਵੋਟਰਸ ਨੂੰ ਅਟਰੈਕਟ ਭਾਰਤੀ ਜਨਤਾ ਪਾਰਟੀ ਇਸ ਵਾਰ ਕਰੇਗੀ?
ਦੇਖੋ, ਪਹਿਲਾਂ ਤਾਂ ਜਿਹੜੇ ਸੱਤ ਸਾਲ ਦਾ ਸਮਾਂ ਬੀਤ ਗਿਆ ਨਾ, ਇਹ ਤੇ ਮੌਜੂਦਾ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ, ਸਾਰਿਆਂ ਨੂੰ ਪਤਾ ਆ, ਕਿਉਂਕਿ ਉਹ ਆਪਣੀਆਂ ਨਲਾਇਕੀਆਂ ਛੁਪਾਉਣ ਦੀ ਖਾਤਰ ਅੱਜ ਕੱਲ੍ਹ ਅੱਜ ਕੱਲ੍ਹ ਕਦੇ ਕੋਰਟ ਦਾ ਹਵਾਲਾ ਦੇ ਕੇ ਇਹ ਰੋਕਦੇ ਰਹੇ, ਇਲੈਕਸ਼ਨ ਲੇਟ ਕਰਦੇ ਰਹੇ ਆ। ਇਹਨਾਂ ਦੀ ਮਨਸ਼ਾ ਹੀ ਨਹੀਂ ਸੀਗੀ ਕਿ ਅਸੀਂ ਇਲੈਕਸ਼ਨ ਕਰਾਈਏ। ਇਹ ਕੁੰਡਲੀ ਮਾਰ ਕੇ ਸਾਰੇ ਇਹਨਾਂ ਦੇ ਨੁਮਾਇੰਦੇ ਆਪ ਬੈਠੇ ਹੋਏ ਸੀ ਤੇ ਇਹ ਵੱਡੇ ਵੱਡੇ ਪ੍ਰੋਜੈਕਟ ਲਿਆਉਣ ਦੀ ਬਜਾਏ ਇਹ ਗਲੀਆਂ ਦੇ ਸਟਰੀਟ ਲਾਈਟਾਂ ਦੇ ਕੰਮ ਉਹ ਕਰਾਉਂਦੇ ਪਏ ਸੀਗੇ ਇਹ। ਤੇ ਸਾਡੀ ਜਿਹੜੀ ਬੀਜੇਪੀ ਦੀ ਸਥਿਤੀ ਹੈ, ਇਹ ਬਿਲਕੁਲ ਸਾਫ਼ ਸੁਥਰੀ ਹੈ, ਇਹਦੇ ਵਿੱਚ ਕੋਈ ਵੀ ਉਹ ਫਰਕ ਨਹੀਂ ਆਉਂਦਾ। ਤੁਸੀਂ ਦੇਖ ਰਹੇ ਹੋਵੋਗੇ ਕਿ ਮੋਦੀ ਸਾਹਿਬ ਜੋ ਕਹਿੰਦੇ ਆ, ਉਹ ਕਰਕੇ ਦਿਖਾਉਂਦੇ ਆ। ਉਹ ਇਹ ਆਮ ਜਨਤਾ ਨੂੰ ਵੀ ਪਤਾ। ਤੁਸੀਂ ਪਿਛਲੇ ਇਲੈਕਸ਼ਨ ਦੇ ਵਿੱਚ ਵੀ ਦੇਖਿਆ ਹੋਣਾ ਕਿ ਸਭ ਤੋਂ ਵੱਧ ਵੋਟਾਂ ਸਾਨੂੰ ਪਈਆਂ, ਸਾਡਾ ਗਰੋਥ ਕਿੰਨਾ ਵਧਿਆ, ਪਰਸੈਂਟੇਜ ਵਧਿਆ ਔਰ ਮੌਜੂਦਾ ਸਰਕਾਰ ਹੋਣ ਦੇ ਬਾਵਜੂਦ ਵੀ ਅਸੀਂ ਦੂਜੇ ਨੰਬਰ ਦੀ ਪਾਰਟੀ ਬਣ ਕੇ ਆਏ ਹਾਂ ਔਰ ਅਸੀਂ ਛਿਆਹਠ ਵਾਰਡਾਂ ਦੇ ਵਿੱਚ ਅਸੀਂ ਸ਼ਹਿਰੀ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ।
ਤੇ ਸਾਡੇ ਜਿਹੜੇ ਆ ਆਯੁਸ਼ਮਾਨ ਕਾਰਡ ਪਹਿਲਾਂ ਹੀ ਚੱਲ ਰਹੇ ਸੀਗੇ ਪੰਜ ਲੱਖ ਦਾ, ਜਿਹਦੇ 'ਚ ਇਲਾਜ ਫ੍ਰੀ ਹੁੰਦਾ ਆ। ਹੁਣ ਮੋਦੀ ਸਾਹਿਬ ਨੇ ਇੱਕ ਕੱਢਿਆ ਨਵਾਂ ਸੱਤਰ ਸਾਲ ਤੋਂ ਉੱਪਰ ਵਾਸਤੇ, ਉਹਦੇ ਵਾਸਤੇ ਤੁਹਾਨੂੰ ਕੋਈ ਵੀ ਨੀਲੇ ਕਾਰਡ ਦੀ ਜ਼ਰੂਰਤ ਨਹੀਂ ਹੈ, ਕੁਛ ਨਹੀਂ, ਸਿਰਫ ਆਪਣਾ ਆਧਾਰ ਕਾਰਡ ਲੈ ਕੇ ਜਾਓ ਤੇ ਸੱਤਰ ਸਾਲ ਜਿਨ੍ਹਾਂ ਦੀ ਉਮਰ ਹੋ ਚੁੱਕੀ ਹੈ ਮੌਜੂਦਾ, ਆਪਣਾ ਉਹ ਆਯੁਸ਼ਮਾਨ ਕਾਰਡ ਬਣਾਓ, ਪੰਜ ਲੱਖ ਦਾ ਬੀਮਾ ਹਰ ਹਸਪਤਾਲ ਦੇ ਵਿੱਚ ਜਿਹੜੇ ਜਿਹੜੇ ਵੀ ਸਾਡੇ ਉਹ ਟਾਈ ਅਪ ਆ ਸੈਂਟਰ ਗੌਰਮੈਂਟ ਦੇ ਨਾਲ, ਉਹਨਾਂ ਵਿੱਚ ਫ੍ਰੀ ਹੁੰਦਾ ਹੈ ਜੀ। ਉਸ ਤੋਂ ਇਲਾਵਾ ਸਾਡੀ ਵਿਸ਼ਵਕਰਮਾ ਯੋਜਨਾ ਚੱਲਦੀ ਹੈ, ਅਨੇਕਾਂ ਹੀ ਯੋਜਨਾ ਇੱਦਾਂ ਦੀਆਂ, ਮੈਂ ਗਿਣਾਵਾਂ ਤਾਂ ਦੋ ਸੌ ਪਝੱਤਰ ਯੋਜਨਾਵਾਂ ਆ। ਸੁਕੰਨਿਆ ਸਕੀਮ ਹੈ, ਇਹ ਅਟਲ ਬਿਹਾਰੀ ਵਾਜਪਾਈ ਪੈਨਸ਼ਨ ਯੋਜਨਾ ਆ, ਹੋਰ ਵੀ ਇੱਥੋਂ ਤੱਕ ਕਿ ਜਿਹੜਾ ਅਨਾਜ ਹੈ ਸੱਤ ਸਾਲ ਵਾਸਤੇ ਸੈਂਟਰ ਗੌਰਮੈਂਟ ਨੀਲੇ ਕਾਰਡ ਧਾਰਕਾਂ ਨੂੰ ਫ੍ਰੀ ਦੇ ਰਹੀ ਹੈ, ਫ੍ਰੀ ਆਫ ਕੋਸਟ ਦੇ ਦੇ ਰਹੀ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਵੀ ਇੱਕ ਪੰਜੀ ਨਹੀਂ ਲੱਗਦੀ, ਉਹ ਵੀ ਆਪਣੇ ਨਾਮ 'ਤੇ ਛਪਾ ਕੇ ਥੈਲੀਆਂ ਕੁਛ ਵੀ ਪ੍ਰਚਾਰ ਕਰ ਰਹੇ ਆ।
ਰਾਣਾ ਸਾਹਿਬ, ਜਿਸ ਤਰ੍ਹਾਂ ਤੁਸੀਂ ਅਨਾਜ ਦੀ ਗੱਲ ਕੀਤੀ, ਪਹਿਲਾਂ ਆਮ ਆਦਮੀ ਪਾਰਟੀ ਸਰਕਾਰ ਤੋਂ ਪਹਿਲਾਂ ਜਿਹੜੀਆਂ ਸੂਬਾ ਸਰਕਾਰਾਂ ਰਹੀਆਂ ਨੇ, ਉਹਨਾਂ ਵੱਲੋਂ ਦੋ ਰੁਪਏ ਕਿਲੋ ਅਨਾਜ ਜਿਹੜਾ ਗਰੀਬ ਵਰਗ ਨੂੰ ਦਿੱਤਾ ਜਾਂਦਾ ਸੀਗਾ, ਲੇਕਿਨ ਆਮ ਆਦਮੀ ਨੇ ਪਾਰਟੀ ਨੇ ਪਾਵਰ 'ਚ ਆਉਂਦੇ ਹੀ ਜਿਹੜਾ ਦੋ ਰੁਪਏ ਕਿਲੋ ਵਾਲਾ ਅਨਾਜ ਸੀਗਾ ਉਹ ਵੀ ਬੰਦ ਕਰ ਦਿੱਤਾ ਔਰ ਸਿਰਫ ਜਿਹੜੀ ਕੇਂਦਰ ਦੀ ਗਰੀਬ ਕਲਿਆਣ ਯੋਜਨਾ ਹੈ, ਸਿਰਫ ਉਹਦੇ ਤਹਿਤ ਜਿਹੜਾ ਰਾਸ਼ਨ ਦਿੱਤਾ ਜਾ ਰਿਹਾ ਗਰੀਬਾਂ ਨੂੰ। ਔਰ ਪ੍ਰਚਾਰ ਜਿਹੜਾ ਆਮ ਆਦਮੀ ਪਾਰਟੀ ਇਹ ਕਰ ਰਹੀ ਹੈ ਕਿ ਅਸੀਂ ਜਿਹੜਾ ਘਰ ਘਰ ਤੱਕ ਰਾਸ਼ਨ ਪਹੁੰਚਾ ਰਹੇ ਹਾਂ, ਕਿਸ ਤਰ੍ਹਾਂ ਦੇਖ ਰਹੇ ਹੋ ਕੰਟਰਾਡਿਕਟਰੀ ਬਿਆਨ ਨੂੰ?
ਜਿਹੜਾ ਇਹ ਪਹਿਲਾਂ ਵੀ ਅਨਾਜ ਦੋ ਰੁਪਏ ਕਿਲੋ ਵੀ ਦਿੱਤਾ ਜਾਂਦਾ ਸੀਗਾ ਨਾ, ਇਹ ਵੀ ਸੈਂਟਰ ਗੌਰਮੈਂਟ ਹੀ ਦਿੰਦੀ ਸੀਗੀ, ਉਹ ਸੀਗੀ ਗਰੀਬ ਕਲਿਆਣ ਯੋਜਨਾ, ਉਹਦੇ ਤਹਿਤ ਦਿੱਤਾ ਜਾਂਦਾ ਸੀਗਾ। ਲੇਕਿਨ ਚਲੋ ਕੋਵਿਡ ਲੱਗਿਆ, ਉਸ ਤੋਂ ਬਾਅਦ ਮੋਦੀ ਸਾਹਿਬ ਨੇ ਗਰੀਬਾਂ ਦੀਆਂ ਦੇਖਦਿਆਂ ਹੋਇਆ, ਮੱਧੇ ਵਰਗ ਜਿੰਨਾ ਵੀ ਹੈਗਾ ਉਹਨਾਂ ਦੀਆਂ ਉਹਨਾਂ ਨੂੰ ਸਮਝਦਿਆਂ ਹੋਇਆਂ ਉਹਨਾਂ ਨੇ ਸਕੀਮ ਕੱਢੀ ਕਿ ਸੱਤ ਸਾਲ ਅਸੀਂ ਬਿਲਕੁਲ ਅਨਾਜ ਫ੍ਰੀ ਦੇਵਾਂਗੇ। ਪਹਿਲਾਂ ਉਹਨਾਂ ਨੇ ਤਿੰਨ ਸਾਲ ਕੀਤਾ, ਫਿਰ ਪੰਜ ਸਾਲ ਵਾਸਤੇ ਹੋਰ ਵਧਾ ਦਿੱਤਾ। ਇਹ ਟੋਟਲ ਅਨਾਜ ਜਿੰਨਾ ਵੀ ਆ ਰਿਹਾ ਇਹ ਗੌਰਮੈਂਟ ਦੇ ਰਹੀ ਹੈ, ਸੈਂਟਰ ਸਰਕਾਰ ਦੇ ਰਹੀ ਹੈ, ਪੰਜਾਬ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ। ਇਹ ਫ੍ਰੀ ਦੀਆਂ ਫੁੱਲੀਆਂ, ਇਹ ਤਾਂ ਆਪਣੇ ਪੈਸੇ ਸਾਰੇ ਐਡਵਰਟਾਈਜ਼ਮੈਂਟ 'ਤੇ ਹੋਰ ਇੱਧਰ ਗੱਲਾਂ 'ਤੇ। ਤੁਸੀਂ ਦੇਖ ਲਓ ਕਿੰਨੇ ਸੌ ਕਰੋੜ ਦਾ ਕਰਜ਼ਾ ਨਵਾਂ ਚੜ੍ਹਾ ਤਾ ਇਹਨਾਂ ਨੇ, ਕੋਈ ਕੰਮ ਇਹਨਾਂ ਨੇ ਕੀਤਾ ਨਹੀਂ। ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਕਿ ਕੋਈ ਵੀ ਧਰਨਾ ਨਹੀਂ ਲੱਗੇਗਾ ਜੀ ਸਾਡੀ ਸਰਕਾਰ ਦੇ ਵਿੱਚ। ਅੱਜ ਦੇਖੋ ਸਭ ਤੋਂ ਵੱਧ ਧਰਨੇ ਇਹਨਾਂ ਦੀ ਸਰਕਾਰ 'ਚ ਲੱਗ ਰਹੇ, ਟੈਂਕੀਆਂ 'ਤੇ ਚੜ੍ਹ ਰਹੇ ਆ ਟੀਚਰ, ਉਹਨਾਂ ਦੇ ਲਾਠੀ ਚਾਰਜ ਹੋ ਰਿਹਾ, ਆਪਾਂ ਸਭ ਦੇਖਦੇ ਹੀ ਹਾਂ। ਇਹ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ, ਇਹਨਾਂ ਨੂੰ ਤਾਂ ਸਰਕਾਰ ਚਲਾਉਣੀ ਨਹੀਂ ਆਈ, ਵਿੱਚ ਸਰਕਾਰ ਚਲਾਉਂਦੇ ਕਿੱਦਾਂ, ਇਹਨਾਂ ਦਾ ਮਜ਼ਾਕ ਸਮਝ ਲਿਆ ਹਰ ਗੱਲ ਦਾ।
ਧਰਨਾ ਤਾਂ ਕੇਂਦਰ ਸਰਕਾਰ ਦੇ ਵਿਰੁੱਧ ਵੀ ਜਿਹੜਾ ਕਿਸਾਨ ਇਸ ਵੇਲੇ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ, ਪਰ ਉਹਨਾਂ ਨੂੰ ਦਿੱਲੀ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। ਕੇਂਦਰ ਸਰਕਾਰ ਨੂੰ ਕਿਸ ਚੀਜ਼ ਦਾ ਡਰ ਹੈ? ਕਿਉਂਕਿ ਪੈਦਲ ਜਾ ਰਹੇ ਨੇ ਕਿਸਾਨ, ਪੈਦਲ ਜਾਣ ਦਾ ਕਾਹਦਾ ਡਰ ਹੈ? ਕਿਉਂਕਿ ਸਰਕਾਰ ਦਾ ਕਹਿਣਾ ਸੀਗਾ ਕਿ ਅਗਰ ਟਰੈਕਟਰਾਂ ਤੇ ਜਾਂ ਟਰਾਲੀਆਂ ਤੇ ਆਉਂਦੇ ਆ ਤੇ ਟਰੈਕਟਰ ਮੋਡੀਫਾਈਡ ਹੁੰਦੇ ਨੇ ਜਾਂ ਟਰਾਲੀਆਂ ਦੇ ਵਿੱਚ ਹਥਿਆਰ ਲੁਕੋਏ ਹੁੰਦੇ ਨੇ, ਪੈਦਲ ਦਾ ਕੀ ਖਤਰਾ ਸਰ?
ਦੇਖੋ, ਜਿਹੜਾ ਨਾ ਕੇਂਦਰ ਸਰਕਾਰ ਦਾ ਮਸਲਾ ਹੈ ਨਾ, ਉਹ ਤੇ ਕੋਈ ਖਾਸ ਗੱਲਬਾਤ ਹੈ ਨਹੀਂ। ਐਮ ਐਸ ਪੀ ਹੈ ਇਸ ਵੇਲੇ ਸਭ ਤੋਂ ਵੱਧ ਜਿਹੜੀ ਐਮ ਐਸ ਪੀ ਔਰ ਜਿੰਨੀ ਵੀ ਕੁਆਂਟਲਾਂ ਦੇ ਵਿੱਚ ਅਨਾਜ ਸਰਕਾਰ ਚੱਕਦੀ ਸੀ, ਤੁਸੀਂ ਪਿਛਲਾ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦਾ ਡਾਟਾ ਕਢਾ ਕੇ ਦੇਖ ਲਓ, ਉਸ ਤੋਂ ਡਬਲ ਕਰ ਦਿੱਤਾ ਹੋਇਆ ਆ। ਕੇਂਦਰ ਸਰਕਾਰ ਜਿੰਨਾ ਵੱਧ ਤੋਂ ਵੱਧ ਕਿਸਾਨਾਂ ਲਈ ਕਰ ਰਹੀ ਹੈ, ਕੋਈ ਨਹੀਂ ਕਰ ਰਹੀ। ਉਹਨਾਂ ਲਈ ਇੰਨੀਆਂ ਕੁ ਸਕੀਮਾਂ ਆ, ਇੰਨੇ ਕੁ ਉਹਨਾਂ ਵਾਸਤੇ ਸਬਸਿਡੀਆਂ ਆ, ਬਹੁਤ ਕੁਛ ਹੈ। ਔਰ ਬਾਕੀ ਸਰ ਸਟੇਟਾਂ 'ਚ ਵੀ ਤੁਸੀਂ ਦੇਖੋ, ਉੱਥੇ ਵੀ ਸਭ ਕੁਝ ਚੱਲ ਰਿਹਾ ਹੈ। ਐਮ ਐਸ ਪੀ ਕਈਆਂ ਦੀ ਹੈਗੀ ਹੈ, ਕਈਆਂ ਨਹੀਂ ਵੀ ਹੈਗੀ, ਚੱਲ ਰਿਹਾ ਤਕਰੀਬਨ ਸਭ ਖੁਸ਼ ਹੈ, ਇੱਕ ਪੰਜਾਬ ਨੂੰ ਛੱਡ ਕੇ। ਇਹਦੇ ਵਿੱਚ ਕੋਈ ਜਿਹੜਾ ਅਸਲੀ ਕਿਸਾਨ ਹੈ ਨਾ, ਉਹ ਤਾਂ ਵਿਚਾਰਾ ਆਪਣਾ ਉਹਨਾਂ ਖੇਤਾਂ 'ਚੋਂ ਟਾਈਮ ਹੈ ਨਹੀਂ, ਉਹ ਤੇ ਆਪਣੇ ਖੇ- ਖੇਤਾਂ 'ਚ ਕੰਮ ਕਰ ਰਿਹਾ। ਇਹ ਤਾਂ ਚਲੋ ਇੱਕ ਬਹੁਤ ਹੀ ਉੱਪਰਲੇ ਮਸਲੇ ਆ, ਉਹਦੇ ਬਾਰੇ ਮੈਂ ਕੋਈ ਵਿਸ਼ੇ ਨਹੀਂ ਬੋਲਣਾ ਨਹੀਂ ਚਾਹੁੰਦਾ। ਸਾਡੇ ਕਿਸਾਨ ਭਰਾ ਆ ਸਾਰੇ, ਠੀਕ ਹੈ ਨਾ, ਇਹ ਗੌਰਮੈਂਟ ਆਪ ਦੇਖ ਲਏਗੀ ਉਹਨਾਂ ਦਾ ਮਸਲਾ।
ਨਹੀਂ, ਕੀ ਲੱਗਦਾ ਫਿਰ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹ ਕਿਤੇ ਨਾ ਕਿਤੇ ਕਿਸਾਨੀ ਮੁੱਦੇ ਤੇ ਆਪਣਾ ਰਾਜਨੀਤਿਕ ਉੱਲੂ ਜਿਹੜਾ ਉਹ ਸਿੱਧਾ ਕਰ ਰਹੀਆਂ ਨੇ?
ਬਿਲਕੁਲ ਹੋ ਰਿਹਾ ਜੀ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਤੁਸੀਂ ਮੀਡੀਆ ਸਤੰਭ ਹੋ, ਦੂਜਾ ਤੁਹਾਨੂੰ ਵੀ ਪਤਾ ਹੀ ਹੈ, ਇਹ ਤੇ ਕੋਈ ਗੱਲ ਬਣਦੀ ਨਹੀਂ ਹੈ। ਸਭ ਨੂੰ ਪਤਾ ਹੈ ਕਿ ਕੀ ਹੋ ਰਿਹਾ, ਕਿਵੇਂ ਹੋ ਰਿਹਾ। ਅੱਜ ਕੱਲ੍ਹ ਬੱਚਾ ਬੱਚਾ ਸਮਝਦਾਰ ਹੈ। ਤੁਸੀਂ ਦੇਖੋ ਨਾ, ਹਰਿਆਣੇ 'ਚ ਸਾਡੀ ਸਰਕਾਰ ਬਣ ਗਈ, ਉੱਧਰ ਮਹਾਰਾਸ਼ਟਰ 'ਚ ਬਣ ਗਈ, ਹੋਰ ਕਿੰਨੀਆਂ ਸਟੇਟਾਂ 'ਚ ਦੇਖੋ, ਇੱਕ ਸਿਰਫ ਪੰਜਾਬ ਨੂੰ ਛੱਡ ਕੇ ਕਿਤੇ ਵੀ ਕੋਈ ਰੌਲਾ ਨਹੀਂ ਹੈ। ਹਰ ਜਗ੍ਹਾ ਬੀਜੇਪੀ ਇੰਪਰੂਵ ਹੋ ਰਹੀ ਹੈ ਔਰ ਲੋਕ ਸਮਝਦਾਰ ਹੈ ਔਰ ਤੇ ਇੱਦਾਂ ਜੇ ਸਾਨੂੰ ਵਧੀਆ ਜਨਾਦੇਸ਼ ਮਿਲ ਰਿਹਾ ਪੂਰੇ ਦੇਸ਼ ਦੇ ਵਿੱਚ।
ਤੇ ਜਿਸ ਤਰ੍ਹਾਂ ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਪੁੱਛਿਆ ਸੀਗਾ, ਮੈਨੂੰ ਉਸ ਸਵਾਲ ਦਾ ਜਵਾਬ ਜਿਹੜਾ ਨਹੀਂ ਹੈ, ਰਣਨੀਤੀ ਕੀ ਹੈ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਬੀਜੇਪੀ ਦੇ ਨੁਮਾਇੰਦੇ ਨੇ ਜਿਹੜੇ ਕੀ ਇਹੋ ਜਿਹੀਆਂ ਸਹੂਲਤਾਂ ਦੇਣਗੇ ਤਾਂ ਕਿ ਆਮ ਜਿਹੜਾ ਸ਼ਹਿਰੀ ਹੈ ਉਹ ਬੀਜੇਪੀ ਦੇ ਕੈਂਡੀਡੇਟਸ ਵੱਲ ਅਟਰੈਕਟ ਹੋ ਸਕੇ?
ਦੇਖੋ, ਜਿਹੜਾ ਬੀਜੇਪੀ ਦੀ ਰਣਨੀਤੀ ਹੈ ਨਾ, ਉਹ ਬਿਲਕੁਲ ਸਾਫ਼ ਸੁਥਰੀ ਹੈ। ਉਹਨਾਂ ਨੇ ਜੋ ਕਹਿਣਾ ਉਹ ਕਰਕੇ ਦਿਖਾਣਾ। ਅਸੀਂ ਮੂਲਭੂਤ ਸੁਵਿਧਾਵਾਂ ਜੋ ਵੀ ਹੈ, ਪਹਿਲ ਦੇ ਆਧਾਰ 'ਤੇ ਕੰਮ ਕਰਾਂਗੇ। ਜਿੰਨੇ ਵੀ ਕੰਮ ਰੁਕੇ ਹੋਏ ਆ ਉਹ ਅਸੀਂ ਕਰਾਵਾਂਗੇ ਔਰ ਉਹ ਹੁੰਦੇ ਵੀ ਹੈ। ਜੋ ਸਾਡੀ ਬੀਜੇਪੀ ਸੰਗਠਨ ਇੱਕ ਐਸਾ ਸੰਗਠਨ ਹੈ, ਉਹ ਜਿਹੜਾ ਵੀ ਕੰਮ ਕਹਿੰਦੇ ਆ ਉਹ ਪਹਿਲ ਦੇ ਆਧਾਰ 'ਤੇ ਕਰਕੇ ਦਿਖਾਉਂਦੇ ਆ। ਹਵਾ 'ਚ ਗੱਲਾਂ ਕੋਈ ਨਹੀਂ ਹੁੰਦੀਆਂ ਸਾਡੇ ਸੰਗਠਨ ਦੇ ਵਿੱਚ। ਔਰ ਅਸੀਂ ਇੱਕ ਇੱਕ ਸਾਡੇ ਲਈ ਜਿਹੜੀ ਵੋਟ ਆ ਕੀਮਤੀ ਹੈ, ਅਸੀਂ ਹਰ ਬੰਦੇ ਦੀ ਨੂੰ ਸਮਝਦੇ ਹਾਂ ਗੱਲ ਨੂੰ ਅਤੇ ਉਹ ਉਹਨਾਂ ਕੀ ਅਸੀਂ ਕਿਹਾ ਜਾਂਦਾ। ਦੇਖੋ ਹੁਣ ਤੁਸੀਂ ਦੇਖਿਆ ਹੁਣ ਪਿਛਲਾ ਲੋਕ ਸਭਾ ਚੁਣਾਵ ਹੋਇਆ, ਮੋਦੀ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਸੱਤਰ ਸਾਲ ਦੇ ਬਜ਼ੁਰਗਾਂ ਵਾਸਤੇ ਆਯੁਸ਼ਮਾਨ ਸਕੀਮ ਚਾਲੂ ਕਰ ਦਾਂਗੇ, ਠੀਕ ਹੈ ਜੀ। ਦੇਖੋ ਹਜੇ ਕਿੰਨੇ ਮਹੀਨੇ ਹੋਏ ਸਰਕਾਰ ਬਣੀ ਨੂੰ, ਉਹ ਜੋ ਅਸੀਂ ਲਾਗੂ ਵੀ ਕਰਤੀ ਸਾਡੀ ਸਕੀਮ। ਸਾਡੇ ਅਸੀਂ ਜੋ ਕਹਿਣਾ ਆ ਉਹ ਕਰਕੇ ਦਿਖਾਣਾ ਆ। ਇਹ ਦੇਖੋ, ਇੱਕ ਪਾਸੇ ਭਗਵੰਤ ਸਰਕਾਰ ਹੈ, ਇਹਨਾਂ ਨੇ ਮਾਤਾਵਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ ਕਿਹਾ ਸੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਦੇਖੋ ਫਰਵਰੀ ਦੇ ਵਿੱਚ ਤਿੰਨ ਸਾਲ ਹੋ ਜਾਣੇ ਇਹਨਾਂ ਦਾ ਕਾਰਜਕਾਲ ਹੁੰਦਿਆਂ, ਮਿਲਿਆ ਕਿਸੇ ਨੂੰ ਹਜ਼ਾਰ ਰੁਪਈਆ? ਇਹ ਤਾਂ ਪਹਿਲਾਂ ਭੈਣਾਂ ਕੋਲ ਜਾਣਗੇ ਕਿਸ ਮੂੰਹ ਦੇ ਨਾਲ?
ਤੇ ਜਿੰਨੀ ਵਾਰ ਇਹਨਾਂ ਨਾਲ ਗੱਲ ਕਰਨ ਦੀ ਨੁਮਾਇੰਦੇ ਨਾਲ ਕੋਸ਼ਿਸ਼ ਕੀਤੀ, ਹਰ ਵਾਰ ਇਹਨਾਂ ਕੋਲ ਇੱਕੋ ਹੀ ਜਵਾਬ ਹੁੰਦਾ ਕਿ ਬਸ ਬਹੁਤ ਜਲਦ ਸ਼ੁਰੂ ਕਰ ਦਾਂਗੇ, ਲੇਕਿਨ ਉਹ ਬਹੁਤ ਜਲਦ ਕਹਿੰਦੇ ਕਹਿੰਦੇ ਤਿੰਨ ਸਾਲ ਬੀਤ ਗਏ, ਜਦ ਕਿ ਇਲੈਕਸ਼ਨਾਂ ਤੋਂ ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਸਾਡਾ ਸਾਰਾ ਕੁਝ ਜਿਹੜਾ ਰੋਡ ਮੈਪ ਤਿਆਰ ਹੈ, ਕਿਸ ਤਰ੍ਹਾਂ ਇਹ ਸਾਰੀਆਂ ਸਕੀਮਾਂ ਜਿਹੜੀਆਂ ਲਾਗੂ ਕਰਨੀਆਂ ਨੇ, ਪਰ ਗਰਾਊਂਡ ਪੱਧਰ ਤੇ ਦੇਖੀਏ ਤਾਂ ਉਹ ਕੁਝ ਵੀ ਜਿਹੜਾ ਇੰਪਲੀਮੈਂਟ ਹੋ ਨਹੀਂ ਸਕਿਆ। ਬਿਜਲੀ ਜ਼ਰੂਰ ਇਹਨਾਂ ਨੇ ਲਾਗੂ ਕੀਤੀ, ਉਹਦੇ 'ਚ ਵੀ ਚਾਰ ਸੌ ਯੂਨਿਟਾਂ ਜਿਹੜੀਆਂ ਪਰ ਮੰਥ ਤਾਂ ਪਹਿਲਾਂ ਹੀ ਮਿਲਦੀਆਂ ਸੀਗੀਆਂ ਗਰੀਬ ਵਰਗ ਨੂੰ, ਸਿਰਫ ਦੋ ਸੌ ਯੂਨਿਟਾਂ ਦਾ ਵਾਧਾ ਕੀਤਾ, ਉਹਨੂੰ ਬੜਾ ਵਧਾ ਚੜਾ ਕੇ ਦੱਸਿਆ ਜਾ ਰਿਹਾ।
ਕੁਛ ਨਹੀਂ ਹੈ, ਇਹ ਪਹਿਲਾਂ ਹੀ ਸਾਰਿਆਂ ਨੂੰ ਦੇ ਰਹੇ ਸੀਗੇ ਉਹ, ਇਹ ਤੇ ਇੱਕ ਇਹਨਾਂ ਨੇ ਹਊਆ ਬਣਾਤਾ, ਠੀਕ ਹੈ। ਐਸਾ ਕਿਹੜਾ ਘਰ ਹੈ ਜਿੱਥੇ ਪੱਖੇ ਨਹੀਂ ਚੱਲਦੇ ਜਾਂ ਕੁਛ ਨਹੀਂ ਚੱਲਦੇ? ਆਪਾਂ ਬਿਜਲੀ ਤਾਂ ਦਿੱਤੀ ਨਹੀਂ ਗਰਮੀਆਂ ਦੇ ਵਿੱਚ, ਤੇ ਬਿੱਲ ਲੋਕਾਂ ਦੇ ਆਣੇ ਕਿੱਥੋਂ ਸੀਗੇ?
ਇਹ ਸਭ ਪਬਲਿਕ ਸਮਝਦੀ ਹੈ। ਇਹ ਦੇਖੋ, ਤੁਹਾਨੂੰ ਹੁਣ ਨਗਰ ਨਿਗਮ ਚੋਣਾਂ ਦੇ ਵਿੱਚ ਸਾਡੀ ਭਾਰਤੀ ਜਨਤਾ ਪਾਰਟੀ ਸਭ ਤੋਂ ਵੱਧ ਵੋਟਾਂ ਲੈ ਕੇ ਔਰ ਸਭ ਤੋਂ ਵੱਧ ਕੈਂਡੀਡੇਟ ਆਪਣੀ ਜਿਤਾ ਕੇ ਆਏਗੀ ਔਰ ਇਸ ਦਾ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਊਗਾ ਵੀ ਸੱਤਾਧਾਰੀ ਪਾਰਟੀ ਨਾਲੋਂ ਵੱਧ ਸਾਡੇ ਪਾਰਸ਼ਦ ਚੁਣਾਵ ਜਿੱਤਣਗੇ, ਅਸੀਂ ਆਪਣਾ ਮੇਅਰ ਬਣਾਵਾਂਗੇ।
ਰਾਣਾ ਸਾਹਿਬ, ਕੌਨਫੀਡੈਂਸ ਕਾਫੀ ਹਾਈ ਲੱਗ ਰਿਹਾ ਇਸ ਵਾਰ, ਕੀ ਕਾਰਨ ਹੈ?
ਦੇਖੋ, ਸਾਡੇ ਪਿਛਲੇ ਤੁਸੀਂ ਦੇਖੋ ਨਾ ਵਿਕਾਸ ਦੇ ਕੰਮ ਦੇਖੋ, ਜਿੰਨੇ ਪ੍ਰੋਜੈਕਟ ਆਏ ਹੈ, ਵੱਡੇ ਪ੍ਰੋਜੈਕਟ ਆਏ ਆ, ਚਾਹੇ ਕਟਲਾ ਹਾਈਵੇ ਹੈ, ਚਾਹੇ ਕੋਈ ਵੀ ਹੈ, ਜਿੰਨੇ ਵੀ ਐਕਸਪ੍ਰੈਸ ਬਣ ਰਹੇ ਆ, ਮੋਦੀ ਸਰਕਾਰ ਦੇ ਰਹੀ ਹੈ। ਦਸ ਦਿਨ ਪੰਜਾਬ ਸਰਕਾਰ ਨੇ ਕਿਹੜਾ ਪੈਸਾ ਲਾਇਆ ਜਾਂ ਕਿੱਥੇ ਲਾਇਆ? ਕੀਤਾ ਕੀ ਇਹਨਾਂ ਨੇ ਅੱਜ ਤੱਕ? ਕੁਛ ਕੀਤਾ ਤਾਂ ਹੈ ਨਹੀਂ।
ਜੀ, ਤੇ ਅ, ਸਾਡੇ ਚੈਨਲ ਦੇ ਮਾਧਿਅਮ ਦੇ ਨਾਲ ਜਾਂਦੇ ਜਾਂਦੇ ਆਪਣੇ ਵੋਟਰਸ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਇਲੈਕਸ਼ਨਾਂ ਦਾ ਸਮਾਂ ਬਹੁਤ ਘੱਟ ਜਿਹੜਾ ਇਸ ਵਾਰ ਮਿਲਿਆ ਹੈ, ਪ- ਪ੍ਰਚਾਰ ਵਾਸਤੇ ਵੀ ਜਿਹੜਾ ਪ੍ਰੋਪਰ ਸਮਾਂ ਨਹੀਂ ਮਿਲ ਪਾਊਗਾ ਕੈਂਡੀਡੇਟਸ ਨੂੰ?
ਵੋਟਰਾਂ ਨੂੰ ਮੈਂ ਇਹੀ ਕਹਾਂਗਾ, ਕਿਸੇ ਵੀ ਸ਼ੰਕਾ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ। ਮੋਦੀ ਸਾਹਿਬ ਦੇ ਕਾਰ ਕਾਰਜਕਾਲ ਨੂੰ ਦੇਖਦਿਆਂ ਹੋਇਆ, ਉਹਨਾਂ ਦੀਆਂ ਸਕੀਮਾਂ ਨੂੰ ਦੇਖਦਿਆਂ ਹੋਇਆ, ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਉਹ ਕਰਕੇ ਦਿਖਾਉਂਦੀ, ਇਸ 'ਤੇ ਯਕੀਨ ਕਰਦਿਆਂ ਹੋਇਆਂ ਸਿਰਫ ਔਰ ਸਿਰਫ ਸਾਰਿਆਂ ਕੋਲ ਇੱਕੋ ਹੀ ਚਾਰਾ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਹੀ ਇਸ ਵਾਰੀ ਜਿਤਾਉਣਗੇ ਜੀ।
ਸੋ ਇਹ ਸਨ ਭਾਰਤੀ ਜਨਤਾ ਪਾਰਟੀ ਤੋਂ ਮੰਡਲ ਪ੍ਰਧਾਨ ਸ਼ਿਵਪੁਰੀ ਸ਼੍ਰੀ ਅਸ਼ੋਕ ਰਾਣਾ ਜੀ, ਉਹਨਾਂ ਦੀ ਗੱਲਬਾਤ ਨੂੰ ਤੁਸੀਂ ਸੁਣਿਆ ਔਰ ਜਿਸ ਤਰ੍ਹਾਂ ਤੁਸੀਂ ਗੱਲਾਂ ਦੇ ਵਿੱਚ ਦੇਖਿਆ ਕਿ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦਿਆਂ ਦਾ ਕੌਨਫੀਡੈਂਸ ਲੈਵਲ ਹੈ ਜਿਹੜਾ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਬਹੁਤ ਹਾਈ ਹੈ ਔਰ ਜਿਸ ਤਰ੍ਹਾਂ ਉਹਨਾਂ ਨੇ ਦਾਅਵਾ ਕੀਤਾ ਕਿ ਰਵਾਇਤੀ ਪਾਰਟੀਆਂ ਜਾਂ ਫਿਰ ਕਹਿ ਲਈਏ ਕਿ ਸੱਤਾਧਾਰੀ ਪਾਰਟੀ ਦੇ ਨਾਲੋਂ ਜ਼ਿਆਦਾ ਜਿਹੜਾ ਪਰਸੈਂਟੇਜ, ਵੋਟ ਪਰਸੈਂਟੇਜ ਉਹ ਬੀਜੇਪੀ ਲੈ ਕੇ ਆਏਗੀ। ਇਹ ਹੁਣ ਚੋਣ ਨਤੀਜੇ ਦੱਸਣਗੇ ਕਿ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਪਲੜਾ ਜਿਹੜਾ ਹੈ ਕਿਸ ਪਾਸੇ ਨੂੰ ਭਾਰੀ ਹੁੰਦਾ। ਤੁਸੀਂ ਦੇਖ ਰਹੇ ਸੀ ਪ੍ਰਾਈਮ ਸਵੇਰਾ ਨੂੰ।